ਅੰਮ੍ਰਿਤਸਰ,ਦੇ ਨੇੜੇ ਸਥਿਤ ਪਿੰਡ ਛਾਪਿਆਂਵਾਲੀ ਦੇ ਰਹਿਣ ਵਾਲੇ ਗਰੀਬ ਪਰਿਵਾਰ ਦੀ ਮਦਦ ਲਈ ਅੰਮ੍ਰਿਤਸਰ ਸਿਟੀ ਦੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਸਬ ਇੰਸਪੈਕਟਰ ਦਲਜੀਤ ਸਿੰਘ ਨੇ ਪਿੰਡ ਛਾਪਿਆਂਵਾਲੀ ਵਿਖੇ ਪਹੁੰਚ ਕੇ ਗਰੀਬ ਪਰਿਵਾਰ ਦੀ ਕੀਤੀ ਮਦਦ। Bureau report.
ਹਾਂਜੀ, ਕੀ ਨਾਮ ਮਾਤਾ ਜੀ?
ਸੁਖਵਿੰਦਰ ਕੌਰ।
ਕਿੱਥੇ ਰਹਿੰਦੇ ਹੋ?
ਛਾਪਿਆਂ ਵਾਲੀ।
ਕੀ ਮੁਸ਼ਕਲ ਕੀ ਆ ਰਹੀ ਤੁਹਾਨੂੰ ਤੇ ਪਰਿਵਾਰ ਵਿੱਚ ਕਿੰਨੇ ਜੀ ਨੇ ਤੁਹਾਡੇ?
ਪਰਿਵਾਰ ਵਿੱਚ ਗੁੱਡੀਆਂ ਤਿੰਨ ਹੀ, ਤਿੰਨੇ ਮੈਂ ਆਪਣੇ ਘਰ ਘਲਾਤੀਆਂ, ਵਿਆਹਤੀਆਂ।
ਹੂੰ ਇਹ ਜਿਹੜੀ ਕੋਮਲ ਹੈ, ਇਹ ਤੁਹਾਡੀ ਕੀ ਲੱਗਦੀ ਹੈ?
ਇਹ ਕੋਮਲ ਮੇਰੀ ਦੋਹਤੀ ਆ।
ਤੇ ਹੋਇਆ ਕੀ ਇਹਨੂੰ?
ਹੋਇਆ ਵੀਰਾ ਇਹਨੂੰ ਮੈਂ ਤੇ ਏਦਾਂ ਹੀ ਵਿਚਾਰੀ ਦਾ ਇਲਾਜ ਪਾਣੀ ਕਰਾਉਂਦੀ ਰਹੀ ਆ, ਪਰ ਹੁਣ ਮੇਰੇ ਕੋਲ ਬਵਾ ਹੋ ਗਈ।
ਹੂੰ
ਹੁਣ ਤੇ ਮੈਂ ਆਪ ਗਰੀਬਣੀ ਦਿਹਾੜੀ ਕਰਕੇ ਖਾਂਦੀ ਆ ਤੇ ਆਪ ਉਹ ਮੰਜੀ ਤੇ ਬੈਠੇ ਆ।
ਹੂੰ ਤੇ ਕਿਸ ਤਰ੍ਹਾਂ ਫਿਰ ਤੁਸੀਂ ਬਜ਼ੁਰਗ ਹੋ ਚੁੱਕੇ ਹੋ, ਬੜੀ ਮੁਸ਼ਕਲ ਨਾਲ ਅਸੀਂ ਦੇਖਿਆ ਤੁਸੀਂ ਲੈ ਕੇ ਜਾਂਦੇ ਹੋ ਰੋਟੀ ਪਿਸ਼ਾਬ ਕਰਾਉਣ ਤੇ
ਹਾਂ, ਚੁੱਕ ਕੇ ਚੁੱਕ ਕੇ ਖੜਦੀ, ਚੁੱਕ ਕੇ ਲਿਆਉਂਦੀ ਆ।
ਉਹ ਫੱਟਿਆਂ ਤੇ ਕਿਹੜਾ ਚੁੱਕ ਕੇ ਲੰਘਿਆ ਜਾਂਦਾ।
ਕਿੰਨੇ ਸਾਲ ਦੀ ਹੋ ਜਾਂਦੀ ਹੈ?
ਸੋਲਾਂ ਸਾਲਾਂ ਤੋਂ ਤਾਂ ਹੀ ਹੈ ਇਹ, ਸੋਲਾਂ ਸਾਲਾਂ ਤੋਂ ਤਾਂ ਹੀ ਜਾਣ ਡਈ, ਬਚਪਨ ਤੋਂ ਹੀ ਰਹੀ ਹੈ।
ਹੂੰ। ਬਚਪਨ ਤੋਂ ਹੀ ਐਵੇਂ ਆ? ਹੂੰ। ਇਲਾਜ ਵਾਸਤੇ ਕੀ ਕਹਿੰਦੇ ਡਾਕਟਰ?
ਡਾਕਟਰ ਇਲਾਜ ਵਾਸਤੇ ਆਂਦੇ ਇਹਦਾ ਨਹੀਂ ਹੁਣ ਇਲਾਜ ਹੋ ਸਕਦਾ ਵੀ, ਤੇ ਅਸੀਂ ਤਾਂ ਹੱਥ ਹੀ ਜੋੜੇ ਵੀ ਵੀਰਾ ਨਹੀਂ ਤੁਸੀਂ ਇਹਦਾ ਹੱਥ ਇਲਾਜ ਕਰੋ, ਤੇ ਉਹ ਆਂਦੇ ਨਹੀਂ।
ਹੂੰ। ਕਿੰਨੇ ਕੁ ਪੈਸੇ ਲਾਤੇ ਹੁਣ ਤਾਈਂ ਇਲਾਜ ਤੇ?
ਇਲਾਜ ਵਾਸਤੇ ਵੀਰਾ ਪੈਸੇ ਮੈਂ ਬਹੁਤ ਲਾਏ ਸੀ,
ਕਾਫੀ ਲੱਗਦੇ ਆ।
ਹੂੰ।
ਤੇ ਪਰ ਮੈਂ ਤੇ ਆਂਦੇ ਹੁੰਦੇ ਹੁਣ ਤੇ ਘਰ 'ਚ ਗਰੀਬੀ ਬਥੇਰੀ ਆ ਗਈ ਆ।
ਹੂੰ
ਮਾਤਾ ਜੀ, ਕਿਵੇਂ ਸੰਭਾਲਦੇ ਹੋ ਫਿਰ ਸਾਰਾ ਦਿਨ ਇਹਨੂੰ?
ਸਾਰਾ ਦਿਨ ਪੁੱਤ ਮੈਂ ਮਿਹਨਤ ਕਰਕੇ ਆਉਣੀ ਆ, ਤੇ ਫੇਰ ਵਿਚਾਰੀ ਨੂੰ ਆ ਨਿਆਣੇ ਆ, ਕਈ ਵੇਲੇ ਇਹ ਵੀ ਮੰਜੀ ਧੂ ਕੇ ਛਾਵੇਂ ਕਰ ਦਿੰਦੇ ਆ, ਕਈ ਵੇਲੇ ਆਪ ਕਰ ਦਿੰਦਾ, ਨਿਆਣੇ ਵਿਚਾਰੇ ਪਾਣੀ ਫੜਾ ਦਿੰਦੇ, ਆਵਾਜ਼ ਮਾਰਦੀ ਆ ਤੇ
ਚੱਲ ਨਹੀਂ ਪਾਉਂਦੀ ਹੁੰਦਾ ਜੀ ਇਸ ਤਰ੍ਹਾਂ?
ਆ ਚੱਲਦੀ ਨਹੀਂ ਇਹ ਹੁਣ ਵਿਚਾਰੀ, ਇੱਥੇ ਤਾਂ ਉੱਥੇ ਨਹੀਂ ਜਾ ਸਕਦੀ, ਰਿੜ ਕੇ ਵੀ ਨਹੀਂ ਜਾ ਸਕਦੀ।
ਬੋਲਦੀ ਹੈ?
ਹਾਂ, ਬੋਲਦੀ ਹੈਗੀ ਆ ਤੇ ਪਰ ਰਿੜ ਕੇ ਨਹੀਂ ਜਾ ਸਕਦੀ ਹੁਣ, ਨਹੀਂ ਏਡੀ ਮੁਸ਼ਕਲ ਇਹਦੀ ਆ।
ਹੂੰ। ਤੇ ਇਹਦੇ ਮਾਂ ਮਾਤਾ ਪਿਤਾ ਜੀ ਇਹਨਾਂ ਦੇ?
ਮਾਤਾ ਮੇਰਾ ਜਵਾਈ ਉਦੋਂ ਪੂਰਾ ਹੋ ਗਿਆ ਸੀ, ਤੇ ਫਿਰ ਮੈਂ ਦੂਜੇ ਥਾਂ ਗੁੱਡੀ ਬਾਲੀ ਸੀ।
ਇਹਦਾ ਪਿਓ ਜਿਹੜਾ।
ਹੂੰ।
ਮੈਂ ਰੋਟੀਆਂ ਨਹੀਂ ਪੁੱਤ ਦੇ ਸਕਦੀ ਬਾਲ ਕੇ, ਮੈਂ ਕਿੱਥੋਂ ਦੇਣੀਆਂ ਸੀ ਰੋਟੀਆਂ ਕਰ ਬਾਲ ਕੇ।
ਹੁਣ ਤਾਈਂ ਮਦਦ ਹੋਈ ਜੇ? ਮਦਦ ਹੋਈ ਹੈ?
ਕੋਈ ਨਹੀਂ।
ਅੱਜ ਭਾਈ ਦਲਜੀਤ ਆਏ ਨੇ,
ਹਾਂ, ਭਾਜੀ ਆਏ ਦਲਜੀਤ, ਉਹਨਾਂ ਨੇ ਸਾਨੂੰ ਆਪਣਾ ਰਾਸ਼ਨ ਪਾਣੀ ਲਿਆ ਕੇ ਦਿੱਤਾ। ਮਹਾਰਾਜ ਇਹਨੂੰ ਵੀ ਇਹਨਾਂ ਨੂੰ ਜ਼ਿਆਦਾ ਦੇਵੇ। ਹਾਂ, ਜਿੰਨਾ
ਕੀ ਬੇਨਤੀ ਲਾਉਂਦੇ ਹੋ?
ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕੀ ਬੇਨਤੀ ਲਾਉਂਦੇ ਹੋ?
ਬੇਨਤੀ ਲਾਉਣੀ ਆ ਵੀ ਚੱਲ ਇਹਦਾ ਕਿਤੇ ਇਲਾਜ ਹੋ ਜੇ ਤੇ ਮੈਂ ਵੀ ਸੁੱਖ ਲਵਾਂ, ਜੇ ਆਪਣੇ ਵੀ ਤੁਰਿਆ ਫਿਰੂਗਾ ਤੇ ਮੈਂ ਇਹ ਘਰ ਬੈਠਾ ਹੁੰਦਾ ਤੇ ਮੈਂ ਕੰਮ ਕਰਦੀ ਵੀ ਰਹਿੰਦੀ ਹਾਂ।
ਸੁੱਖ ਨਾਲ। ਹੂੰ
ਵੀ ਮੈਨੂੰ ਰੱਬ ਨੇ ਅੱਜ ਇੱਕ ਪੁੱਤ ਹੀ ਦਿੱਤਾ ਹੁੰਦਾ ਤੇ ਮੈਨੂੰ ਕੀ ਲੋੜ ਸੀ ਧੱਕੇ ਖਾਣ ਦੀ।
ਠੀਕ।
ਆਹ ਦਲਜੀਤ ਭਾਜੀ ਆਏ ਆ, ਇਹਨਾਂ ਨੇ ਵੀ ਚਲੋ ਸਾਨੂੰ ਮਦਦ ਬੜੀ ਦਿੱਤੀ ਆ, ਸੌਦਾ ਪੱਤਾ ਲਿਆ ਕੇ ਦਿੱਤਾ ਜੀ।
ਜੀ। ਹੁਣ ਇਲਾਜ ਵਾਸਤੇ
ਅਸੀਂ ਹੁਣ ਇਲਾਜ ਵਾਸਤੇ ਬੇਨਤੀ। ਹਾਂਜੀ,
ਜੀ ਨਾਮ ਦੱਸੋ ਆਪਣਾ ਜੀ।
ਬਲਵਿੰਦਰ ਸਿੰਘ ਜੀ, ਛਾਪਿਆਂ ਵਾਲੀ ਜੀ।
ਪਿੰਡ? ਹਾਂਜੀ, ਕਿੰਨੇ ਬੱਚੇ ਤੁਹਾਡੇ?
ਤਿੰਨ ਗੁੱਡੀਆਂ ਜੀ, ਵਿਆਹਤੀਆਂ ਜੀ।
ਵਿਆਹਤੀਆਂ ਜੀ? ਤੇ ਇਹ ਜਿਹੜੀ ਕੋਮਲ ਆ, ਇਹ ਤੁਹਾਡੀ ਕੀ ਲੱਗਦੀ ਆ?
ਇਹ ਸਾਡੀ ਦੋਹਤੀ ਲੱਗਦੀ ਹੈ ਜੀ।
ਹੂੰ।
ਹਾਂਜੀ।
ਤੇ ਹੋਇਆ ਕੀ ਇਹਨੂੰ?
ਇਹਨੂੰ ਹੋਇਆ ਪੋਲੀਆ ਹੀ ਪੋਲੀਆ ਹੀ ਜਾਂਦੇ ਉਦੋਂ ਦਾ ਤਾਂ ਵਿਖਾ ਲਿਆ ਦੋ ਥਾਈਂ ਤੇ ਕਈ ਥਾਈਂ ਵਿਖਾ ਲਿਆ ਇਹਨੂੰ ਹਸਪਤਾਲਾਂ ਦੇ ਵਿੱਚ, ਤੇ ਕੋਈ ਨਹੀਂ ਗੱਲ ਬਣੀ।
ਹੂੰ।
ਤੇ ਫੇਰ ਫਿਰ ਘਰੇ ਬਾਹਲ ਲਈ ਮੁੜ ਕੇ, ਫਿਰ ਕੀ ਕਰਨਾ ਫਿਰ।
ਤੇ ਹੋਇਆ ਕੀ ਸੀ ਇਹਨੂੰ, ਦੱਸੋ ਦਰਸ਼ਕਾਂ ਨੂੰ। ਹੂੰ।
ਇਹਨੂੰ ਇਹਨੂੰ ਹੋਇਆ ਕੁਛ ਨਹੀਂ, ਇਹਨੂੰ ਇਹੋ ਹੀ ਬਸ ਸ਼ੁਰੂ ਤੋਂ ਹੀ ਇਹਦੀ ਲੱਤਾਂ ਹੀ ਇੱਦਾਂ ਵਾ। ਤੇ ਜਦੋਂ ਅਸੀਂ ਇੱਥੇ ਲਿਆਂਦੀ ਹੈ, ਸਾਲ ਕੁ ਦੀ ਲਿਆਂਦੀ ਸੀ, ਇੱਥੇ ਸਾਡੇ ਕੋਲ ਰਹੀ ਆ ਇਹ, ਉਦੋਂ ਦੀ ਇਹਦਾ ਲੱਤਾਂ ਹੀ ਇਹਦੀਆਂ ਨਹੀਂ ਤੁਰੀਆਂ ਇਹਦੀਆਂ ਲੱਤਾਂ।
ਹੂੰ।
ਕਿੰਨੇ ਸਾਲ ਦੀ ਹੋ ਚੱਲੀ ਹੈ?
ਇਹ ਸੋਲਾਂ ਸਾਲ ਤੋਂ ਉੱਪਰ ਹੀ ਹੋ ਚੱਲੀ ਆ ਹੁਣ ਜੀ।
ਕਿਵੇਂ ਚੱਲ ਪਾਉਂਦੀ ਹੈ?
ਇਹ ਚੁੱਕ ਕੇ ਖੜਦੇ ਆ ਤੇ ਚੁੱਕ ਕੇ ਇਹਨੂੰ ਬਹਾਉਂਦੇ ਆ, ਚੁੱਕ ਕੇ ਹੀ ਲੈਟਰਨ 'ਚ ਲੈ, ਚੁੱਕ ਕੇ ਹੀ ਮੰਜੇ ਤੇ, ਮੰਜੇ ਤੋਂ ਥੱਲੇ ਇਹੋ ਹੀ ਗਾਂਹ ਪਿਛਾਂਹ ਕਰ।
ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ ਤੁਹਾਨੂੰ?
ਬੜੀ ਪਰੇਸ਼ਾਨੀ ਆ ਇਹਨਾਂ ਨੂੰ, ਬਹੁਤ ਪਰੇਸ਼ਾਨੀ ਆ। ਇਹੋ ਹੀ ਕਰਦੇ ਆ। ਮੈਂ ਤਾਂ ਚੁੱਕਦਾ ਨਹੀਂ, ਮੇਰੇ ਕੋਲ ਚੁੱਕੀ ਨਹੀਂ ਜਾਂਦੀ, ਮੈਂ ਆਪ ਠੀਕ ਨਹੀਂ ਗਾ।
ਹੂੰ।
ਇਲਾਜ ਨਹੀਂ ਹੋਇਆ ਇਹਦਾ?
ਇਹਦਾ ਇਲਾਜ ਕਰਾਉਂਦੇ ਰਹੇ ਆ, ਇਲਾਜ ਇਹਦਾ ਹੋਇਆ ਨਹੀਂ ਇਹਦਾ ਜੀ।
ਕੀ ਕਹਿੰਦੇ ਨੇ ਡਾਕਟਰ?
ਡਾਕਟਰਾਂ ਨੇ ਉਦੋਂ ਕਹਿੰਦੇ ਵੀ ਇਹਦਾ ਨਿੱਕੀ ਜਿਹੀ ਨੂੰ ਖੜਿਆ ਹੈਗਾ, ਉਦੋਂ ਵਿਖਾ ਲਿਆ ਸੀ। ਉਹਨਾਂ ਨੇ ਆਖਿਆ ਵੀ ਇਹਦਾ ਨਹੀਂ ਹੋ ਸਕਦਾ ਜੇ ਕੁਛ ਵੀ, ਇਹਨੂੰ ਲੈ ਜਾਓ ਜੇ ਫੇਰ ਸਹੀ, ਫੇਰ ਸਹੀ ਕਹਿ ਤਾ ਤੇ ਫੇਰ ਨਹੀਂ ਜਾਇਆ ਗਿਆ ਉਹਨਾਂ ਕੋਲ।
ਪੈਸੇ ਕਿੰਨੇ ਕੁ ਲੱਗ ਗਏ ਉਦੋਂ?
ਉਦੋਂ ਪੈਸੇ ਤੇ ਇੱਦਾਂ ਜਾ ਕੇ ਢਹਿ ਢੂਹ ਲੱਗ ਗਏ ਉਦੋਂ ਤਾਂ
ਕਾਫੀ ਪੈਸੇ।
ਕਾਫੀ ਪੈਸੇ ਲੱਗੇ ਹੈਗੇ, ਉਦੋਂ ਕਿਹੜੀ ਗਿਣਤੀ ਇੰਨੇ ਚਿਰ ਦੀ ਹੁਣ, ਕਾਫੀ ਪੈਸੇ ਲੱਗੇ ਉਦੋਂ ਦੇ।
ਹੂੰ।
ਅਸੀਂ ਤਾਂ ਘਰ ਵੀ ਆਪਣਾ ਵੇਚਣ ਤੱਕ ਚਲ ਗਏ ਹਾਂ ਜੀ।
ਤੇ ਮੈਨੂੰ ਇਸ ਬਾਪੂ ਜੀ ਕਿਸ ਤਰ੍ਹਾਂ ਦੇ ਦਿਓ, ਪਹਿਲਾਂ ਧੀਆਂ ਦਾ ਵਿਆਹ ਕੇ ਉਹਨਾਂ ਨੂੰ ਘਰ ਤੋਰਿਆ, ਉਸ ਤੋਂ ਬਾਅਦ ਫਿਰ ਹੁਣ ਗਾਂਹ ਫਿਰ ਧੀ ਦੀ ਗਾਂਹ ਧੀ ਫਿਰ ਤੁਸੀਂ ਪਾਲ ਰਹੇ ਹੋ, ਤੁਸੀਂ ਬਜ਼ੁਰਗ ਹੋ ਗਏ ਹੋ, ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ?
ਇਹ ਜੀ ਮੁਲਕ ਸਾਹਮਣਾ ਸਾਨੂੰ ਤਾਂ ਬੜਾ ਕਰਨਾ ਪੈਂਦਾ ਵਾ। ਇਹੋ ਚੁੱਕਣੀ ਥੱਲਦੀ ਹੈ ਤੇ ਮੁਸ਼ਕਲ ਬਹੁਤ, ਹੁਣ ਚੁੱਕਣ ਜੋਗੇ ਨਹੀਂ ਰਹਿ ਨਹੀਂ ਗਏ।
ਹੂੰ।
ਨਾ ਮੈਂ ਚੁੱਕ ਸਕਦਾ, ਨਾ ਇਹ ਚੁੱਕ ਸਕਦੀ ਹੁਣ।
ਹੂੰ।
ਇਹ ਵੀ ਗੋਡਿਆਂ ਤੋਂ ਬਹਿੰਦੀ ਜਾਂਦੀ ਹੈ ਤੇ ਮੁਸ਼ਕਲ ਹੋ ਗਿਆ ਹੁਣ।
ਕੀ ਅਪੀਲ ਕਰਦੇ ਹੋ, ਕੀ ਬੇਨਤੀ ਕਰਨਾ ਚਾਹੋਗੇ?
ਹੁਣ ਬੇਨਤੀ ਇਹ ਕਰਨਾ ਚਾਹੁੰਦੇ ਹਾਂ ਵੀ ਇਹਦਾ ਕੋਈ ਹੋ ਜੇ ਇਲਾਜ ਲੂਜ ਤੇ ਇਹਨੂੰ।
ਹੂੰ। ਜਾਂ ਕੋਈ ਸਮਾਜ ਸੇਵੀ ਸੰਸਥਾ, ਕੋਈ ਸਮਾਜ ਸੇਵੀ ਸੰਸਥਾ।
ਹਾਂਜੀ ਹਾਂਜੀ, ਕੋਈ ਕੁਛ ਨਾ ਕੋਈ।
ਅੱਜ ਇਹ ਭਾਜੀ ਵੀ ਆਏ ਨੇ ਪੁਲਿਸ ਵਾਲੇ ਜਿਹੜੇ ਦਲਜੀਤ ਭਾਜੀ, ਕੀ ਕਹਿੰਦੇ ਆ ਚਾਹੁੰਦੇ ਉਹਨਾਂ ਨੂੰ?
ਦਲਜੀਤ ਭਾਈ।
ਹਾਂਜੀ ਹਾਂਜੀ
ਦਲਜੀਤ ਭਾਜੀ ਜਿਹੜੇ ਪੁਲਿਸ ਦੇ ਵਿੱਚ ਨੇ, ਇਹ ਵੀ ਤੁਹਾਡੇ ਮਦਦ ਵਾਸਤੇ ਆਏ ਨੇ।
ਹਾਂਜੀ ਹਾਂਜੀ, ਇਹਨਾਂ ਨੂੰ ਵੀ ਬੇਨਤੀ ਆ ਵੀ ਅਸੀਂ ਵੀ, ਮੈਂ ਵੀ ਇਲਾਜ ਵਾਲਾ, ਮੈਂ ਵੀ ਦਾ ਵੀ ਇਲਾਜ ਹੋਣ ਵਾਲਾ ਤੇ ਇਹਦਾ ਗੁੱਡੀ ਦਾ ਵੀ ਇਲਾਜ ਹੋਣ ਵਾਲਾ ਜੀ।
ਅ, ਮੈਂ ਜੀ Daljit Singh, sub inspector traffic education cell Amritsar. ਅ, ਜਿਹੜੀ ਕਿ ਅਸੀਂ ਇੱਕ ਵੀਡੀਓ ਦੇਖੀ ਸੀ ਪਿੰਡ ਛਾਪਿਆਂ ਵਾਲੇ ਦੀ, ਇੱਕ ਛੋਟੀ ਬੱਚੀ ਆ ਜਿਹੜੇ ਜਿਹੜਾ ਕਿ ਮਾਂ ਪਿਓ ਜਿਹੜਾ ਸੀਗਾ, ਪਿਓ ਦੀ ਜਿਹੜੀ ਛੋਟੀ ਉਮਰ 'ਚ ਡੈਥ ਹੋ ਗਈ ਸੀ ਔਰ ਜਿਹੜੀ ਬੱਚੀ ਸੀਗੀ, ਇਹਦੀ ਜਿਹੜੀ ਮਾਂ ਸੀਗੀ, ਉਹ ਆ ਕੇ ਪੇਕੇ ਪਿਆ ਘਰ ਬੈਠ ਗਈ ਤੇ ਮਾਂ ਪਿਓ ਨੂੰ ਉਹ ਥੋੜ੍ਹਾ ਜਿਹਾ ਔਖਾ ਮਹਿਸੂਸ ਹੋਇਆ ਤੇ ਉਹ ਬੇ- ਜਿਹੜੀ ਮਾਂ ਇਹਦੀ ਮੰਮੀ ਸੀਗੀ, ਉਹਨੂੰ ਕਿਸੇ ਦੂਸਰੀ ਜਗ੍ਹਾ ਬਿਠਾਤਾ ਤੇ ਬੱਚੀ ਦੀ ਪਰਵਰਿਸ਼ ਜਿਹੜੀ ਆ ਹੁਣ ਇਹਨਾਂ ਦੇ ਆਪਣੇ ਨਾਨੇ ਨਾਨੀ ਤੇ ਪੈ ਗਈ ਆ, ਜਿਹੜੇ ਬਜ਼ੁਰਗ ਅਵਸਥਾ ਹੋਣ ਕਰਕੇ ਇਹ ਜਿਹੜੀ ਹੈ ਭਾਰ ਨਹੀਂ ਚੁੱਕ ਸਕਦੇ। ਜਿਸ ਤਰ੍ਹਾਂ ਕਿ ਤੁਸੀਂ ਆਮ ਦੇ ਇਹ 'ਚ ਵੀਡੀਓ 'ਚ ਦੇਖਿਆ ਹੋਵੇਗਾ ਕਿ ਮਾਤਾ ਆਪ ਹੀ ਇਹ ਬੇਟੀ ਨੂੰ ਚੁੱਕ ਕੇ ਲਿਜਾ ਕੇ ਇਹਦਾ ਜੋ ਵੀ ਆ ਇਹਨੂੰ ਨਹਾਉਣਾ ਧੋਣਾ, ਰੋਟੀ ਪਾਣੀ ਖਵਾਉਣਾ, ਅੰਦਰ ਬਾਹਰ ਲੈ ਕੇ ਜਾਣਾ, ਔਰ ਬੱਚੀ ਜਿਹੜੀ ਆ ਦੋ ਫੁੱਟ ਵੀ ਰਿੜ ਕੇ ਨਹੀਂ ਅੱਗੇ ਪਿੱਛੇ ਜਾ ਸਕਦੀ।
ਰੋਟੀ ਪਾਣੀ ਖਵਾਉਣਾ, ਠੀਕ ਕਰਾਉਣਾ।
ਜੋ ਦਾਨੀ ਸੰਸਥਾਵਾਂ ਨੂੰ ਇੱਕ ਬੇਨਤੀ ਆ ਕਿ ਜੇ ਹੋ ਸਕਦਾ ਤੇ ਬੇਟੀ ਦੀ ਪਰਵਰਿਸ਼ ਹੋ ਸਕਦੀ ਹੋਵੇ ਜਾਂ ਕਿਸੇ ਐਸੀ ਸੰਸਥਾ ਦੇ ਵਿੱਚ ਜਾ ਕੇ ਇਹ ਬੇਟੀ ਦਾ ਇਲਾਜ ਹੋ ਸਕਦਾ ਹੋਵੇ, ਇਹਦਾ ਪੜ੍ਹਾਈ ਦਾ ਜੇ ਕੋਈ ਖਰਚਾ ਜਾਂ ਕੋ ਆਪਣੇ ਕੋਲ ਇਹਦੀ ਜ਼ਿੰਮੇ ਜ਼ਿੰਮੇਵਾਰੀ ਲੈ ਸਕਦਾ ਹੋਵੇ, ਤੇ ਅਸੀਂ ਪੁਰ ਪੁਰਜੋਰ ਅਪੀਲ ਕਰਦੇ ਹਾਂ। ਜਿਸ ਤਰ੍ਹਾਂ ਕਿ ਚੈਨਲ ਦੇ ਜ਼ਰੀਏ ਅਸੀਂ ਜਿੰਨੀਆਂ ਵੀ ਅੱਗੇ ਗੁਹਾਰਾਂ ਲਾਈਆਂ ਤੇ ਲੋਕਾਂ ਨੇ, ਆਪਣੇ ਸੰਗਤਾਂ ਨੇ ਔਰ ਦਾਨੀ ਸੱਜਣਾਂ ਨੇ ਉਸ ਉੱਤੇ ਪੂਰਨੇ ਪਾਏ ਆ। ਅੱਜ ਜਿਹੜੀ ਇਹ ਅਸੀਂ ਆਵਾਜ਼ ਉਠਾ ਰਹੇ ਹਾਂ, ਇੱਕ ਮੀਡੀਆ ਰਾਹੀਂ, ਇੱਕ ਅਸੀਂ ਵੈਸੇ ਸੋਸ਼ਲ ਮੀਡੀਆ 'ਤੇ ਇੱਕ ਪੋਸਟ ਪਾ ਸਕਦੇ ਸੀ, ਲੇਕਿਨ ਇਹ ਜਿਹੜੇ ਚੈਨਲ ਦੇ ਰਾਹੀਂ ਅਸੀਂ ਤੁਹਾਡੇ ਤੱਕ ਪਹੁੰਚ ਕਰ ਰਹੇ ਹਾਂ। ਇਹ ਬੇਟੀ ਦੀ ਪੜ੍ਹਾਈ ਲਿਖਾਈ ਤੇ ਇਹਦੀ ਪਰਵਰਿਸ਼ ਵਾਸਤੇ ਜਿਹੜੀਆਂ ਸੰਸਥਾਵਾਂ ਉਹ ਅੱਗੇ ਆਉਣ ਤੇ ਤਾਂ ਜੋ ਇਹ ਬੇਟੀ ਦੀ ਜਿਹੜੀ ਆ ਇਲਾਜ ਵੀ ਹੋ ਸਕੇ ਤੇ ਇਹਦੀ ਪੜ੍ਹਾਈ ਲਿਖਾਈ ਵੀ ਹੋ ਸਕੇ।
ਦਲਜੀਤ ਭਾਜੀ, ਉਮਰ ਕਿੰਨੀ ਬੱਚੀ ਦੀ?
ਇਹ ਬੇਟੀ ਦੀ ਉਮਰ ਜਿਹੜੀ ਸੋਲਾਂ ਸਾਲ ਹੈ ਜੀ, ਔਰ ਤੁਸੀਂ ਦੇਖੋ ਵੀ ਇਹਦੀ ਬਿਮਾਰੀ ਹੋਣ ਕਰਕੇ ਕੋਈ ਐਸੀ ਐਸੀ ਨਾਮੁਰਾਦ ਬਿਮਾਰੀ ਹੈ ਜਿਹਦੇ ਬਾਰੇ ਕਿ ਇਹਨਾਂ ਨੂੰ ਵੀ ਪੂਰਾ ਪਤਾ ਨਹੀਂ ਹੈਗਾ।
ਜੀ।
ਇਹਨਾਂ ਨੇ ਛੋਟੀ ਉਮਰ ਦੇ ਵਿੱਚ ਇਹ ਬੇਟੀ ਦਾ ਬੜਾ ਇਲਾਜ ਕਰਾਇਆ, ਔਰ ਇਹ ਜਿਹੜੇ ਇਹਨਾਂ ਦੇ ਨਾਨਾ ਜੀ ਬੈਠੇ ਨੇ, ਇਹ ਆਪਣੇ ਚਾਰ ਪੰਜ ਸਾਲ ਤੋਂ ਬੈੱਡ ਦੇ ਉੱਪਰ ਨੇ, ਕੋਈ ਵੀ ਇਹ ਘਰ ਦਾ ਕੰਮ ਨਹੀਂ ਕਰ ਸਕਦੇ। ਜਿਹੜੀ ਨਾਨੀ ਆ ਉਹ ਜਿਹੜੀ ਆ ਆਪਣੇ ਥੋੜ੍ਹਾ ਬਹੁਤਾ ਗੁਜ਼ਾਰਾ ਕਰਕੇ ਘਰ ਦਾ ਕੰਮ ਜਿਹੜਾ ਉਹ ਚਲਾ ਚਲਾ ਰਹੇ ਨੇ। ਤੇ ਜਿਹੜਾ ਘਰ ਦੇ ਵਿੱਚ ਬੱਚੀ ਨੂੰ ਧੁੱਪੇ ਛਾਵੇਂ ਕਰਨਾ ਉਹ ਮਾਤਾ ਹੀ ਉਠਾ ਕੇ ਕਰ ਸਕਦੀ ਆ। ਜਿਹੜੇ ਇਹਨਾਂ ਦੇ ਨਾਨਾ ਜੀ ਆ ਉਹ ਬਿਲਕੁਲ ਵੀ ਬੱਚੀ ਨੂੰ ਉਠਾ ਕੇ ਅੱਗੇ ਪਿੱਛੇ ਵੀ ਨਹੀਂ ਕਰ ਸਕਦੇ। ਤੇ ਇਹਨਾਂ ਨੂੰ ਜੋ ਵੀ ਅੱਜ ਜੇ ਅੱਜ ਜਿੰਦਾ ਨੇ ਤੇ ਇਹ ਅੱਜ ਕਿਸੇ ਆਸ 'ਤੇ ਆ ਵੀ ਕੱਲ੍ਹ ਨੂੰ ਜੇ ਬਾਈ ਦੇ ਵੀ ਇਹਨਾਂ ਵਿੱਚੋਂ ਕੋਈ ਬਿਮਾਰ ਹੋ ਗਿਆ ਤੇ ਬੱਚੀ ਦੀ ਪਰਵਰਿਸ਼ ਜਿਹੜੀ ਆ ਉਹ ਇੱਕ ਆਉਣ ਵਾਲੇ ਟਾਈਮ ਦੇ ਵਿੱਚ, ਜਿਸ ਤਰ੍ਹਾਂ ਕਿ ਬੱਚੀ ਜਵਾਨ ਹੈ, ਆਉਣ ਵਾਲੇ ਟਾਈਮ ਦੇ ਵਿੱਚ ਜੋ ਕੁਛ ਅੱਜ ਕੱਲ੍ਹ ਦੇ ਹਾਲਾਤ ਨੇ ਉਹ ਤੁਸੀਂ ਭਲੀ ਭਾਂਤ ਜਾਣਦੇ ਹੋ। ਸੋ ਅੱਜ ਅਸੀਂ ਜਿਹੜੀ ਆ ਤੁਹਾਡੇ ਰਾਹੀਂ ਇਹ ਅਪੀਲ ਕਰਦੇ ਹਾਂ ਕਿ ਇਸ ਬੇਟੀ ਦੀ ਪਰਵਰਿਸ਼ ਹੋ ਸਕੇ ਤੇ ਇਸ ਬੇਟੀ ਦਾ ਇਲਾਜ ਹੋ ਸਕੇ ਔਰ ਇਸ ਬੇਟੀ ਨੂੰ ਕੋਈ ਪੜ੍ਹਾ ਲਿਖਾ ਕੇ ਕੋਈ ਕਿਸੇ ਮੁਕਾਮ 'ਤੇ ਖੜ੍ਹਾ ਕੀਤਾ ਜਾ ਸਕੇ।
ਪਰਿਵਾਰ ਦੇ ਕੀ ਹਾਲਾਤ ਨੇ ਤੇ ਕਿੰਨੇ ਕੁ ਪੈਸੇ ਇਹਨਾਂ ਨੇ ਦੱਸਿਆ ਹਾਲਾਤ ਹੁੰਦੇ?
ਪਰਿਵਾਰ ਦੇ ਤੇ ਇਹ ਹਾਲਾਤ ਹੈ ਜੀ, ਕਹਿੰਦੇ ਸ਼ੁਰੂ ਤੋਂ ਤੋਂ ਅਸੀਂ ਆਪਣਾ ਜੋ ਵੀ ਕਰਜ਼ਾ ਚੁੱਕ ਕੇ ਆਪਣੇ ਘਰ ਦੇ ਵਿੱਚ ਜੋ ਵੀ ਗਹਿਣਾ ਗੱਟਾ ਵੇਚ ਕੇ ਅਸੀਂ ਆਪਣੇ ਬੇਟੀ ਦਾ ਇਲਾਜ ਕਰਾਇਆ, ਲੇਕਿਨ ਅੱਜ ਵੀ ਜਿਹੜਾ ਉਹ ਬੇਟੀ ਦੇ ਇਹ ਹਾਲਾਤ ਨੇ ਕਿ ਇਹਨਾਂ ਨੂੰ ਅੱਜ ਤੱਕ ਉਹ ਬਿਮਾਰੀ ਦਾ ਪਤਾ ਹੀ ਨਹੀਂ ਚੱਲ ਸਕਿਆ। ਜਿੰਨੇ ਵੀ ਹਸਪਤਾਲਾਂ 'ਚ ਵਿਖਾਇਆ ਗਿਆ ਤੇ ਇਹਨਾਂ ਨੂੰ ਉੱਥੋਂ ਜਵਾਬ ਹੀ ਮਿਲਿਆ ਕਿ ਤੁਸੀਂ ਬੇਟੀ ਨੂੰ ਘਰ ਲੈ ਜਾਓ। ਤਾਂ ਜੋ ਮਤਲਬ ਕਿ ਇਹ ਜਿਹੜੀਆਂ ਘਰ ਆ ਕੇ ਇਹਨਾਂ ਨੇ ਕੋਸ਼ਿਸ਼ ਤੇ ਕੀਤੀ, ਕੋਈ ਇਹਦਾ ਕੋਈ ਵੀ ਨਹੀਂ ਚਾਹੁੰਦਾ ਕਿ ਸਾਡਾ ਬੱਚਾ ਜਿਹੜਾ ਬੈੱਡ ਦੇ ਉੱਪਰ ਬੈਠਾ ਰਹੇ, ਲੇਕਿਨ ਅੱਜ ਜੋ ਅਸੀਂ ਦੇਖਿਆ ਵਾ, ਤੁਸੀਂ ਦੇਖ ਰਹੇ ਹੋ, ਔਰ ਤੁਹਾਡੇ ਦੇਖ ਕੇ ਵੀ ਇਹ ਤੁਹਾਨੂੰ ਮਹਿਸੂਸ ਹੋਏਗਾ ਵੀ ਇਹ ਬਜ਼ੁਰਗਾਂ ਦੇ ਆਸਰੇ ਇਹ ਕਿੰਨਾ ਕੁ ਚਿਰ ਚੱਲ ਸਕਦੀ ਹੋਏਗੀ। ਇਹ ਬਜ਼ੁਰਗ ਜਿਹੜੇ ਆ ਕਿ ਕਿਸੇ ਆਸਰੇ ਦੀ ਭਾਲ ਵਿੱਚ ਆ, ਤੇ ਅੱਜ ਇਹੀ ਬੱਚੀ ਜਿਹੜੀ ਆ ਇਹਨਾਂ ਬਜ਼ੁਰਗਾਂ ਦੇ ਆ ਜਿਹੜਾ ਸਹਾਰਾ ਵਾ ਬਣਨ ਦੀ ਬਜਾਏ ਇਹਨਾਂ ਤੇ ਬੋਝ ਬਣੀ ਬੈਠੀ।
ਤੁਹਾਡੇ ਵੱਲੋਂ ਵੀ ਸੇਵਾ ਕੀ ਕਿਸ ਤਰ੍ਹਾਂ ਨਿਭਾਈ ਗਈ ਹੈ?
ਮੈਂ ਜੀ ਜੋ ਵੀ ਕੋਈ ਘਰ ਦਾ ਰਾਸ਼ਨ ਪਾਣੀ ਸੀਗਾ ਉਹ ਲੈ ਕੇ ਆਇਆ, ਜੋ ਜ਼ਰੂਰਤ ਇਹ ਤੇ ਇੱਕ ਗਿਣਤੀ ਮਿੰਤੀ ਵਿੱਚ ਚੀਜ਼ਾਂ ਨਹੀਂ ਆਉਂਦੀਆਂ, ਬੱਚੀ ਦੇ ਖਾਣ ਪੀਣ ਵਾਸਤੇ ਕੁਛ ਸਮਾਨ ਲੈ ਕੇ ਆਏ ਸੀਗੇ। ਇਹ ਤੇ ਇੱਕ ਹੀਲਾ ਵਾ ਇੱਥੇ ਆਉਣ ਦਾ ਵੀ ਖਾਲੀ ਹੱਥ ਕੀ ਜਾਣਾ ਹੁੰਦਾ, ਇਹਨਾਂ ਦੇ ਘਰ ਆਉਣ ਦਾ ਇੱਕ ਹੀਲਾ ਸੀਗਾ ਤੇ ਇਹ ਪੋਸਟ ਪਾਉਣ ਦਾ ਕਿ ਬੱਚੀ ਦੀ ਪਰਵਰਿਸ਼ ਜਿਹੜੀ ਆ ਉਹ ਕਿਸੇ ਦਾਨੀ ਸੰਸਥਾ ਕੋਲ ਹੋ ਸਕੇ ਜਾਂ ਕਿਸੇ ਆਸ਼ਰਮ 'ਚ ਹੋ ਸਕੇ।
ਜੇਕਰ ਕਿਸੇ ਨੇ ਦਾਨੀ ਸੱਜਣਾ ਤੁਹਾਡਾ ਸੰਪਰਕ ਕਰਨਾ ਹੋਵੇ, ਤੁਸੀਂ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਤੇ ਕੀ ਹੈ ਜੀ, ਮੋਬਾਈਲ ਨੰਬਰ ਤੇ ਅਸੀਂ ਇਹਨਾਂ ਦਾ ਦੇਵਾਂਗੇ, ਆਪਣਾ ਮੋਬਾਈਲ ਨੰਬਰ ਕੀ ਦੇਣਾ, ਮੋਬਾਈਲ ਨੰਬਰ ਤੇ ਇਹਨਾਂ ਨਾਲ ਹੀ ਰਾਬਤਾ ਕਰਨਾ। ਪਿੰਡ ਛਾਪਿਆਂ ਵਾਲੀ ਆ, ਇਹ ਨਜ਼ਦੀਕ ਬਾਬਾ ਬਕਾਲਾ ਜੀ।